ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੁਣ ਮੁਕੰਮਲ ਤੌਰ ਦੇ ਉੱਤੇ ਤਕਰੀਬਨ ਬੰਦ ਹੀ ਹੋ ਚੁੱਕਿਆ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਪਿਛਲੇ ਪੰਦਰਾਂ ਦਿਨਾਂ ਤੋਂ ਇਸ ਟੋਲ ਪਲਾਜ਼ਾ ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਕਿਉਂਕਿ ਮੰਗ ਸੀ ਕਿ ਇਸ ਟੋਲ ਪਲਾਜ਼ਾ ਦੇ ਰੇਟ ਜਿਹੜੇ ਨੇ ਆਏ ਹੀ ਦਿਨ ਵੱਧ ਰਿਹਾ। ਮੰਗ ਕੀਤੀ ਜਾ ਰਹੀ ਸੀ ਕਿ ਟੋਲ ਦੇ ਰੇਟ ਘਟਾਏ ਜਾਣ, ਪਰ ਪਿਛਲੇ ਪੰਦਰਾਂ ਦਿਨਾਂ ਤੋਂ ਨਾ ਕੋਈ ਸਿਆਸੀ ਲੀਡਰ, ਨਾ ਕੋਈ ਲੋਕ ਸਭਾ ਮੈਂਬਰ ਜਿਹੜਾ ਹੈਗਾ ਇਹਨਾਂ ਕਿਸਾਨਾਂ ਦੇ ਕੋਲ ਪਹੁੰਚਿਆ ਉਹਨਾਂ ਦੀਆਂ ਮੰਗਾਂ ਸੁਣਨ ਵਾਸਤੇ। ਜਿਸ ਦੇ ਚਲਦਿਆਂ ਬੀਤੇ ਦਿਨ ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਇਸ ਟੋਲ ਪਲਾਜ਼ਾ ਦੀ ਤਾਲੇਬੰਦੀ ਕੀਤੀ ਗਈ, ਤਰਪਾਲਾਂ ਜਿਹੜੀਆਂ ਨੇਗੀਆਂ ਇਹਨਾਂ ਬੂਥਾਂ ਦੇ ਉੱਤੇ ਪਾ ਦਿੱਤੀਆਂ ਗਈਆਂ।
ਜਿਵੇਂ ਬੰਦ ਤੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਸਰਕਾਰ ਨੇ ਬਣਾਏ ਆ। ਅਸੀਂ ਤਾਂ ਕਹਿੰਦੇ ਸੀ ਕਾਗਜ਼ ਲਿਆਓ, ਅਸੀਂ ਤਾਂ ਮੰਗਦੇ ਸੀ ਇਹਦੀ ਵੈਲਿਡਿਟੀ ਦਿਖਾਓ ਸਾਨੂੰ, ਇਹ ਵੈਲਿਡ ਹੈਗਾ ਨਹੀਂ ਵੈਲਿਡ ਹੈਗਾ, ਲੀਗਲ ਚੱਲਦਾ ਇਲੀਗਲ ਚੱਲਦਾ। ਲੇਕਿਨ ਪੰਦਰਾਂ ਦਿਨਾਂ ਦੇ ਵਿੱਚੋਂ ਇਹਨਾਂ ਨੇ ਸਾਨੂੰ ਕੋਈ ਕਾਗਜ਼ ਨਹੀਂ ਦਿਖਾਇਆ ਹੈਗਾ। ਇਹਦਾ ਇਹਦਾ ਮਤਲਬ ਇਹ ਆ ਵੀ ਇਹ ਗੈਰ ਕਾਨੂੰਨੀ ਚੱਲ ਰਿਹਾ ਸੀ। ਜੇ ਗੈਰ ਕਾਨੂੰਨੀ ਫਿਰ ਅਸੀਂ ਚੱਲਣ ਨਹੀਂ ਦਿੰਦੇ ਹੈਗੇ। ਇੰਨਾ ਜ਼ੁਲਮ ਜਿਹੜਾ ਜਨਤਾ ਦੇ ਉੱਤੇ ਹੋ ਰਿਹਾ, ਉਹ ਜਨਤਾ ਆਪਣੇ ਟੱਬਰ ਮਸਾਂ ਪਾਲਦੀ ਆ। ਦੱਸੋ ਮੈਨੂੰ ਕਿਹੜਾ ਬੰਦਾ ਚਾਰ ਪੰਜ ਸੌ ਰੁਪਈਆ, ਹੁਣ ਤੁਸੀਂ ਦੇਖੋ ਫੈਕਟਰੀਆਂ ਦੇ ਵਿੱਚ ਵੀ ਕੋਈ ਬੰਦਾ ਕੰਮ ਕਰਦਾ, ਉਹ ਪੰਦਰਾਂ ਅਠਾਰਾਂ ਹਜ਼ਾਰ ਤੋਂ ਵੱਧ ਤਾਂ ਕਿਸੇ ਦੀ ਤਨਖਾਹ ਨਹੀਂ ਹੁੰਦੀ, ਬਾਰਾਂ ਬਾਰਾਂ ਹਜ਼ਾਰ ਤੇ ਵੀ ਤਨਖਾਹ ਕਰਦੇ। ਉਹ ਗੱਡੀ ਦੇ ਵਿੱਚ ਦੋ ਤਿੰਨ ਸੌ ਰੁਪਏ ਦਾ ਤੇਲ ਪੈਂਦਾ ਲੁਧਿਆਣੇ ਜਾਣ ਲਈ, ਡੇਢ ਦੋ ਸੌ ਰੁਪਏ ਦਾ, ਉਹ ਪੰਜ ਸੌ ਰੁਪਈਆ ਇਹ ਲੈ ਲੈਂਦੇ ਨੇ, ਦੋ ਸੌ ਵੀਹ ਦੋ ਸੌ ਵੀਹ ਚਾਰ ਸੌ ਚਾਲੀ ਰੁਪਏ ਲੈ ਲੈਂਦੇ। ਉਹ ਗੱਡੀ 'ਚ ਤੇਲ ਪਾਵੇ, ਇੱਥੇ ਇਹਨਾਂ ਨੂੰ ਫੀਸ ਪੈਸੇ ਦੇਵੇ ਜਾਂ ਉਹ ਬੱਚਿਆਂ ਦਾ ਪਾਲਣ ਪੋਸ਼ਣ, ਦੱਸੋ ਕੀ ਕੀ ਕਰੇ ਬੰਦਾ।
ਤਾਂ ਕਿਸੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ?
ਤੁਸੀਂ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸਦਾ, ਇੱਥੇ ਇੰਡੋ ਕੈਨੇਡੀਅਨ ਸਕੂਲ ਆ ਇਹ ladowal toll plaza ਦਾ, ਇੱਧਰੋਂ ਬੱਚੇ ਆਉਂਦੇ ਨੇ ਬੱਸ ਦੇ ਵਿੱਚ, ਸਾਨੂੰ ਕੱਲ੍ਹ ਪਤਾ ਲੱਗਿਆ ਸੱਤ ਬੱਚੇ ਆਉਂਦੇ ਨੇ ਇੱਕ ਬੱਸ ਦੇ ਵਿੱਚ ਉਧਰਲੇ ਪਾਸੋਂ। ਇਹਨਾਂ ਨੇ ਹਜ਼ਾਰ ਰੁਪਈਏ ਦਾ ਟੋਲ ਸੀਗਾ ਪਹਿਲਾਂ ਜਿਹੜਾ ਇਹਨਾਂ ਦਾ ਪਾਸ ਬਣਿਆ ਸੀ, ਹਜ਼ਾਰ ਤੋਂ ਚੱਕ ਕੇ ਸਿੱਧਾ ਪੰਦਰਾਂ ਹਜ਼ਾਰ ਰੁਪਈਏ ਦਾ ਕਰ ਦਿੱਤਾ। ਤੁਸੀਂ ਮੈਨੂੰ ਦੱਸੋ ਪੰਦਰਾਂ ਹਜ਼ਾਰ, ਪੰਜ ਸੱਤ ਬੱਚੇ ਆਉਂਦੇ ਆ, ਪੰਜ ਸੌ ਰੁਪਈਆ ਬੱਸ ਵਾਲਾ ਇਹਨਾਂ ਨੂੰ ਦਿੰਦਾ ਟੋਲ ਦਾ ਡੇਲੀ ਦਾ, ਫਿਰ ਤੇਲ ਦਾ ਖਰਚਾ, ਫਿਰ ਡਰਾਈਵਰ ਦਾ ਖਰਚਾ। ਯਾਰ ਜਨਤਾ ਦੇ ਉੱਪਰ ਪੈਂਦਾ ਸਾਰਾ ਵਜਨ, ਜਨਤਾ ਮਾਰੇ ਦੇਣੀ ਆ।
ਪੂਰਨ ਤੌਰ ਤੇ ਬੰਦ- ਬੰਦ ਰਹੂਗਾ ਜੀ ਪੂਰਨ ਤੌਰ ਤੇ ਹੋਣਾ ਇਹ ਤਾਂ?
ਬਿਲਕੁਲ ਜੀ ਬੰਦ ਰਹੇਗਾ ਜਦ ਤੱਕ ਇਹ ਜਿਹੜੀਆਂ ਉਹ ਪਹਿਲਾਂ ਜਿਹੜੀਆਂ ਸੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਇੱਕ ਚੱਲੂਗਾ ਔਰ ਵੀਹ ਕਿਲੋਮੀਟਰ ਘੇਰਾ ਜਿਹੜਾ ਇਹਦੇ ਸੱਜੇ ਖੱਬੇ ਜਿਹੜਾ ਉਹ ਉਹ ਜਿਹੜਾ ਬੱਸ ਪਾਸ ਉਹਦੇ ਬਣਨਗੇ, ਪਾਸ ਬਣਨਗੇ।
ਅਗਰ ਟੋਲ ਵਾਲੇ ਖੋਲਣ ਦੀ ਕੋਸ਼ਿਸ਼ ਕੀਤੀ ਫਿਰ?
ਫਿਰ ਕੀ ਹੋ ਗਿਆ?
ਹੂੰ।
ਫਿਰ ਰਾਗ ਮੁੱਕ ਗਿਆ ਜਾਂ ਤੁੰਬੇ ਦੀ ਤਾਰ ਟੁੱਟ ਗਈ? ਆ ਜਾਂਗੇ ਯਾਰ, ਫਿਰ ਕੋਈ ਗੱਲ ਨਹੀਂ ਹੈਗੀ, ਸਾਨੂੰ ਕੋਈ ਨਹੀਂ, ਅਸੀਂ ਕਰਦਾ ਘਰ ਦੇ ਡੰਗਰਾਂ ਡੁੰਗਰਾਂ ਨੂੰ ਪੱਠੇ ਪੁੱਠੇ ਨਹੀਂ ਅਸੀਂ ਪਾਉਂਦੇ ਹੈਗੇ। ਹਾਂ, ਉਹ ਛੱਡਿਆ ਹੋਇਆ। ਜੇ ਅਸੀਂ ਸਮਾਜ ਸੇਵਾ ਦੇ ਵਿੱਚ ਆਏ ਆਏ ਆ ਔਰ ਅਸੀਂ ਕਿਸੇ ਫਾਇਦੇ ਲਈ ਨਹੀਂ ਆਏ ਬਾਕੀ ਲੀਡਰਾਂ ਦੇ ਵਾਂਗ, ਸਾਨੂੰ ਇੱਕ ਸ਼ੌਕ ਆ ਵੀ ਜਿਹੜਾ ਕੰਮ ਇਹਨਾਂ ਨੇ ਨਹੀਂ ਕਰਿਆ ਅਸੀਂ ਇਹਨਾਂ ਨੂੰ ਕਰਕੇ ਦੱਸਣਾ ਯਾਰ। ਮਰ ਗਏ ਇਹ ਸਾਰੇ, ਇੱਕ ਸੌ ਸਤਾਰਾਂ ਵੀ ਮਰ ਗਏ, ਉਹ ਜਿਹੜੇ ਤੇਰਾਂ ਸੀਗੇ ਉਹ ਵੀ ਸਾਡੇ ਪਾਦਾ ਕੋਈ ਨਹੀਂ ਹੈਗਾ। ਜਨਤਾ ਦੀ ਮੁਸ਼ਕਲ ਦਾ ਹੱਲ ਕੋਈ ਨਹੀਂ ਕਰਦਾ। ਜਿੱਤਦੇ ਨੇ ਕੋਈ ਤੇ ਰੇਤਾ ਵੇਚਣ ਲੱਗ ਜਾਂਦਾ, ਕੋਈ ਮਿੱਟੀ ਵੇਚਣ ਲੱਗ ਜਾਂਦਾ, ਕੋਈ ਜਿਹੜੀਆਂ ਸਰਕਾਰੀ ਜਾਇਦਾਦਾਂ ਨੇ ਪੰਚਾਇਤਾਂ ਦੀਆਂ ਜ਼ਮੀਨਾਂ ਉਹ ਵੇਚਣ ਲੱਗ ਜਾਂਦਾ। ਉਹਨਾਂ ਤੋਂ ਪੰਦਰਾਂ ਵੀਹ ਵੀਹ ਲੱਖ ਨੂੰ ਅਕਵਾਇਰ ਕਰਕੇ ਜ਼ਮੀਨਾਂ ਜਿਹੜੀਆਂ ਸਰਕਾਰੀ ਰੇਟ ਦੇ ਤੇ ਕਰੋੜਾਂ ਰੁਪਏ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੂੰ ਜ਼ਮੀਨਾਂ ਵੇਚੀਆਂ ਜਾਂਦੀਆਂ।
ਲੱਗ ਰਿਹਾ ਜਿਹੜਾ ਸੰਯੋਗ ਚਾਹੀਦਾ ਸੀ, ਉਹ ਸੰਯੋਗ ਪੂਰਾ ਪ੍ਰੋਪਰ ਮਿਲਿਆ ਨਹੀਂ ਅੱਜ।
ਕਦੋਂ ਜੀ?
ਜਿੱਦਾਂ ਲੋਕ ਜਿੱਦਾਂ ਇਕੱਠ ਹੋਣਾ ਚਾਹੀਦਾ ਸੀ, ਇਕੱਠ ਸ਼ਹਿਰ ਦਾ ਆਲੇ ਵਾਲੇ ਦਾ ਇਕੱਠ ਬਹੁਤ ਘੱਟ ਹੋਇਆ।
ਯਾਰ ਮੈਨੂੰ ਨਹੀਂ ਕੋਈ ਸਮਝ, ਐਡਾ ਵੱਡਾ ਇਕੱਠ ਤੁਸੀਂ ਇਹ ਸ਼ੰਭੂ ਮੋਰਚੇ ਵਾਂਗੂ ਤਾਂ ਇੰਨਾ ਘੱਟ ਹੋਇਆ, ਹੱਦ ਹੋ ਗਈ ਯਾਰ ਤੁਸੀਂ।
ਨਹੀਂ, ਸ਼ਹਿਰ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕ ਬਹੁਤ ਆਏ ਨੇ, ਕਿਸਾਨ ਭਾਈ ਬਹੁਤ ਆਏ ਪਰ ਸ਼ਹਿਰ
ਨਹੀਂ, ਇਹ ਨਹੀਂ, ਤੁਸੀਂ ਸਾਰੀਆਂ taxi union, truck union, tempo ਯੂਨੀਅਨਾਂ ਸਾਰੀਆਂ ਇੱਥੇ ਨੇ, ਪੂਰੇ ਪੰਜਾਬ ਦੇ ਜਿਹੜੇ ਅਸੀਂ ਬੁਲਾਰਿਆਂ ਨੂੰ ਬੁਲਾ ਨਹੀਂ ਸਕੇ, ਸਾਡੇ ਕੋਲ ਇੰਨਾ ਸਮਾਂ ਨਹੀਂ ਸੀ, ਉਹਨਾਂ ਦੀ ਨਾਰਾਜ਼ਗੀ ਵੀ ਆ।
ਦੇਖਿਆ ਕਿ ਕਿੰਨਾ ਇੰਨਾ ਇਕੱਠ ਹੋਇਆ।
ਸਾਰਾ ਪੰਜਾਬ ਦਾ ਢੁੱਕਿਆ ਫਿਰਦਾ ਵਾ।
ਜੇ ਅਗਰ ਦੁਬਾਰਾ ਖੋਲਿਆ ਜਾਊਗਾ ਇਹਨਾਂ ਵੱਲੋਂ, ਅਗਲੀ ਕਾਰਵਾਈ ਕੀ ਹੋਊਗੀ ਤੁਹਾਡੀ?
ਅਗਲੀ ਕਾਰਵਾਈ ਸਰਕਾਰ ਨੂੰ ਪਤਾ ਹੀ ਆ ਫਿਰ। ਜੇ ਭਰਿੰਡਾਂ ਦਾ ਖੱਖਰ ਛੇੜਨਾ ਫਿਰ ਛੇੜ ਲੈਣ, ਫਿਰ ਇੱਕ ਨਹੀਂ, ਫਿਰ ਇਹ ਨਹੀਂ ਬੰਦ ਕਰਾਂਗੇ, ਫਿਰ ਸਾਰੇ ਹੀ ਬੰਦ ਕਰਾਂਗੇ ਜਿੰਨੇ ਵੀ ਪੰਜਾਬ ਦੇ ਆ।
ਤੇ ਪੂਰੇ ਪੰਜਾਬ ਦੇ ਕਿਤੇ?
ਹਾਂ ਬਿਲਕੁਲ, ਸਾਰੇ ਪਹਿਲਾਂ ਰੋਡ ਕੰਪਲੀਟ ਕਰਨ, ਫਿਰ ਆਹ ਜਿਹੜੇ ਸਾਰੇ ਪੁਲ ਅਧੂਰੇ ਪਏ ਆ, ਵੀਹ ਸਾਲ ਤੋਂ ਇਹ ਟੈਕਸ ਲੈ ਰਹੇ ਆ। ladowal ਵਾਲਾ ਪੁਲ ਜਿਹੜਾ ਵਾ ਸਿੰਗਲ ਆ, ਜਿਹੜਾ ਨਾਲ ਆ ਇਹਦੇ ਥੱਲੇ ਗੁੱਟ ਕੇ ਖਿੱਚ ਕੇ, ਆ ਜਿਹੜਾ ਪੁਲ ਆ ਨਾ ladowal toll plaza ਦੇ ਥੱਲੇ ਗੁੱਟ ਕੇ ਖਿੱਚ ਕੇ ਕਦੇ ਵੀ ਡਿੱਗ ਸਕਦਾ। ਅੰਗਰੇਜ਼ਾਂ ਦੇ ਵੇਲੇ ਦੇ ਬਣੇ ਹੋਏ ਪੁਲ ਆ, ਇਹ ਟੈਕਸ ਕਾਹਦਾ ਲਾ ਕੇ ਬੈਠੇ ਆ ਬਈ? ਕਿਹੜੀ ਸਹੂਲਤ ਦੇ ਰਹੇ ਆ? ਸਰਵਿਸ ਰੋਡ ਇਹਨਾਂ ਨੇ ਨਹੀਂ ਪੱਕਾ ਕਰਿਆ ਹੈਗਾ, ਲਾਈਟਾਂ ਇਹਨਾਂ ਦੀਆਂ ਨਹੀਂ, ਡਰੇਨੇਜ ਸਿਸਟਮ ਇਹਨਾਂ ਦਾ ਨਹੀਂ, ਕੋਈ ਰਹਿਣ ਦਾ ਪਾਖਾਨੇ ਦਾ ਪ੍ਰਬੰਧ ਕੋਈ ਟੈਕਸੀ ਵਾਲਿਆਂ ਦੇ ਲਈ, ਗੱਡੀ ਵਾਲਿਆਂ ਦੇ ਲਈ ਜਿਹੜਾ ਇੱਥੇ ਦਿੰਦਾ ਉਹ ਕੋਈ ਸਰਕਾਰ ਨਹੀਂ। ਸੋ ਸਰਕਾਰ ਇਹਨੂੰ ਗਲਤ ਤਰੀਕੇ ਦੇ ਨਾਲ ਬਿਨਾਂ ਸਹਿਮਤੀ ਤੋਂ ਖੋਲ੍ਹਣ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਅਸੀਂ ਫੇਰ ਆਵਾਂਗੇ ਔਰ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਆ ਉਹ ਸਾਰੇ ਫ੍ਰੀ ਕਰਾਂਗੇ।
ਹਾਂਜੀ, ਅੱਜ ਕਿਸਾਨ ਭਰਾਵਾਂ ਨੇ, ਸਾਰੀ ਯੂਨੀਅਨ ਨੇ ਮੰਗ ਪੱਤਰ ਦਿੱਤਾ ਤੇ ਮੰਗ ਪੱਤਰ 'ਚ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ ਔਰ ਉਹਨਾਂ ਦੀਆਂ ਜੋ ਵੀ ਰੋਸ਼ ਹੈ ਉਹਦੇ ਬਾਰੇ ਦੱਸਾਂਗੇ ਔਰ ਜਲਦੀ ਉਹਨਾਂ ਤੋਂ ਕਮਿਟਮੈਂਟ ਲੈਣੇ, ਉਹਨਾਂ ਦੇ ਫੇਵਰੇਬਲ ਡਿਸੀਜਨ ਜਲਦੀ ਆਏਗਾ।
ਜੇ ਟੋਲ ਪਲਾਜ਼ੇ ਤੇ ਪੱਲੀਆਂ ਲਗਾਈਆਂ ਨੇ, ਬੰਦ ਰਹੂਗਾ ਆਮ ਲੋਕਾਂ ਲਈ ਹਾਲੇ ਤੱਕ ਕਿ ਇਹਦੇ ਬਾਰੇ ਕੀ ਤੁਹਾਡੇ ਵੱਲੋਂ ਹੋ ਦਿੱਤਾ ਗਿਆ?
ਨਹੀਂ, ਬੰਦ ਟੋਲ ਹੋ ਰਿਹਾ, ਉਹਨਾਂ ਨੇ ਫ੍ਰੀ ਕੀਤਾ ਦਾ, ਟੋਲ ਫ੍ਰੀ ਕੀਤਾ ਦਾ।
ਓਏ ਇਹ ਨਹੀਂ, ਥੱਲੇ ਕਰ
ਬਾਕੀ ਹਜੇ ਕੋਈ ਐਸਾ ਹੋਰ ਕਿਸੇ ਕਿਸਮ ਦੀ ਵਾਇਲੈਂਸ ਇਸ ਤਰ੍ਹਾਂ ਦੀ ਕੋਈ ਨਹੀਂ ਕੀਤੀ, law and order proper manage.
ਤੇ ਜਦ ਤੱਕ ਇਹਨਾਂ ਦੀ ਮੰਗਾਂ ਨਹੀਂ, ਵਾਇਲੈਂਸ ਨਹੀਂ, ਕਹਿੰਦੇ ਵੀ ਜਦ ਤੱਕ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਜਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਟੋਲ ਬਿਲਕੁਲ ਕਿਸਾਨ ਕਹਿੰਦੇ ਫ੍ਰੀ ਰਹੂ।
ਸੈਂਟਰ ਗਵਰਨਮੈਂਟ ਨੇ ਅਸੀਂ ਕੇਸ ਟੇਕ ਅਪ ਕੀਤਾ, ਜਲਦੀ ਡਿਸੀਜਨ ਆਏਗਾ, ਕੱਲ੍ਹ ਹੀ ਡਿਸੀਜਨ ਲੈ ਕੇ ਆਵਾਂਗੇ ਜਲਦੀ,
ਤਾਂ
ਸਰ, ਮੈਮੋਰੰਡਮ ਕੀ ਡਿਮਾਂਡ
ਠੀਕ ਹੈ।
ਥੱਲੇ ਕਰ ਯਾਰ, ਬਰਾਬਰ ਕਰਨਾ।
ਕੀਤੀ ਹੈ?
ਮੰਗ ਚਾਹੀਏ ਕਿ ਰੇਟ ਘਟਾਏ ਜਾਣ, ਰੇਟ ਜ਼ਿਆਦਾ ਲਏ ਜਾ ਰਹੇ ਨੇ, ਰੇਟ ਘਟਾਏ ਜਾਣ ਔਰ ਆਸ-ਪਾਸ ਦੇ ਪਿੰਡਾਂ ਵਾਲੇ ਜਿਹੜੇ ਰੈਗੂਲਰ ਆਉਂਦੇ ਨੇ ਉਹਨਾਂ ਨੂੰ ਮੰਥਲੀ ਪਾਸ ਵੀ ਜਿਹੜਾ ਮਹਿੰਗਾ ਮਿਲਦਾ ਉਹ ਵੀ ਘਟਾਇਆ ਜਾਏ।
ਲੇਕਿਨ ਇਹ ਕਹਿੰਦੇ ਨੇ ਕਿ ਅਸੀਂ ਹੁਣ ਤਰਪਾਲਾਂ ਪਾਤੀਆਂ ਤੇ ਬੰਦ ਕਰਤਾ, ਲੇਕਿਨ ਜੋ ਟੋਲ ਚੱਲਣ ਨਹੀਂ ਦਿਆਂਗੇ।
ਸਵਾਮੀ ਦਾ ਥੱਲੇ ਕਰਾਈ ਜਾਣਗੇ।
ਆ ਦੇਖੋ, ਉਹਨਾਂ ਦਾ ਰੋਸ਼ ਹੈ, ਜਿੰਨੀ ਦੇਰ ਮੰਗਾਂ ਮੰਗੀਆਂ ਨਹੀਂ ਜਾਂਦੀਆਂ ਉਹਨਾਂ ਦੇ ਕੋਈ ਵਾਇਲੈਂਸ ਨਹੀਂ ਕਰ ਰਹੇ ਕਿਸਾਨ, ਵਾਇਲੈਂਸ ਕਿਸੇ ਕਿਸਮ ਦੀ ਨਹੀਂ ਹੈ, ਲਾਅ ਐਂਡ ਆਰਡਰ ਕੰਟਰੋਲ 'ਚ ਹੈ ਤੇ ਸੈਂਟਰਲ ਗਵਰਨਮੈਂਟ ਨਾਲ ਗੱਲ ਚੱਲ ਰਹੀ ਹੈ, ਜਲਦੀ ਫੇਵਰੇਬਲ ਡਿਸੀਜਨ ਆਏਗਾ।
ਮੈਂ ਟੋਲ ਜਦ ਤੱਕ ਬੰਦ ਰਹੇਗਾ?
ਆ ਬੰਦ ਨਹੀਂ ਹੈ, ਟੋਲ ਖੁੱਲ੍ਹਾ ਹੈ।
ਨਹੀਂ, ਟੋਲ ਮਤਲਬ ਟੋਲ ਕਲੈਕਸ਼ਨ,
ਨਹੀਂ, ਲੋਕਾਂ ਨੂੰ ਫ੍ਰੀ ਹੋਊਗਾ ਜੀ,
ਬੱਲੀਆਂ ਲਾ ਕੇ
ਹਾਂਜੀ ਹਾਂਜੀ,
ਟੋਲ ਕਲੈਕਸ਼ਨ ਬੰਦ ਰਹੇਗੀ।
ਲੋਕਾਂ ਲਈ ਫ੍ਰੀ।
ਬਾਕੀ ਨਹੀਂ ਕਿਸੇ ਕਿਸਮ ਦਾ ਲਾਅ ਐਂਡ ਆਰਡਰ ਇਸ਼ੂ ਨਹੀਂ ਹੈ, ਉਹ ਨਹੀਂ ਆਉਣ ਦਾਂਗੇ ਅਸੀਂ। Thank you ਜੀ, thank you so much.
ਬੰਦ ਕੀਤਾ ਗਿਆ, ਕਿਸ ਕਹਿੰਦੇ ਦੇ?
ਅ, ਮੈਂ ਤਾਂ ਕਹਿਣਾ ਚਾਹੁੰਦੀ ਹਾਂ ਕਿ ਵੀ ਬਹੁਤ ਵਧੀਆ ਕੀਤਾ ਹੈ, ਕਿਉਂਕਿ ਪੰਜਾਬ ਜਿੰਨਾ ਕੁ ਚੁੱਪ ਸੀਗਾ ਨਾ, ਇਹਨਾਂ ਨੂੰ ਲੱਗਦਾ ਸੀ ਪੰਜਾਬਾਂ ਨੇ ਪੰਜਾਬ ਵਾਲਿਆਂ ਨੇ ਕੁਝ ਨਹੀਂ ਕਰਨਾ, ਇਹ ਤਾਂ ਐਵੇਂ ਹੀ ਗੱਲਾਂ ਹੀ ਮਾਰਦੇ ਆ, ਤੇ ਪੰਜਾਬ ਵਾਲੇ ਇੰਨੇ ਕੁ ਜਾਗਰੂਕ ਹੋ ਗਏ, ਮੈਨੂੰ ਇਦਾਂ ਲੱਗਦਾ ਹੈ ਕਿ ਵੀ ਹੁਣ ਉਹਨਾਂ ਨੂੰ ਸਮਝ ਆ ਗਈ ਸਾਡੇ ਹੱਕ ਕਿੱਥੇ ਹੈ। ਅੱਜ ਉਹਨਾਂ ਨੇ ਅੱਜ ਜਿਵੇਂ ਆਪਣੇ ਅ, ਭਾਈ ਸਾਹਿਬ ਨੇ ਕਿਹਾ, ਸਰਦਾਰ ਸਾਹਿਬ ਨੇ, ਕਿ ਵੀ ਜੋ ਵੀ ਇਹ ਕਹਿ ਰਹੇ ਹੈ ਕਿ ਵੀ ਬਿਲਕੁਲ ਸਹੀ ਹੈ। ਪੰਜਾਬ ਇਹ ਸੋਚ ਰਹੇ ਪੰਜਾਬ ਨੂੰ ਡੁਬੋ ਦੇਣਗੇ, ਜਿਹੜੀ ਰਾਜਨੀਤੀ ਕਰ ਲੈਣਗੇ ਤੇ ਲੋਕਾਂ ਨੂੰ ਲੁੱਟ ਲੈਣਗੇ। ਹੁਣ ਲੋਕ ਅਵੇਅਰ ਹੋ ਗਏ ਹੈ, ਹੁਣ ਲੋਕ ਇਹਨਾਂ ਲੋਕਾਂ ਨੂੰ ਨਹੀਂ, ਇਹ ਸਾਨੂੰ ਨਹੀਂ ਲੁੱਟ ਸਕਦੇ। ਅੱਜ ਜੇ ਅਸੀਂ ਜਿਤਾ ਸਕਦੇ ਹਾਂ ਤੇ ਅਸੀਂ ਇਹਨਾਂ ਨੂੰ ਇਹਨਾਂ ਦੀ ਔਕਾਤ ਵੀ ਦਿਖਾ ਸਕਦੇ ਹਾਂ ਵੀ ਇਹ ਕਿੱਥੇ ਸਟੈਂਡ ਕਰਦੇ ਆ।
ਆਪਾਂ ਗੱਲ ਕਰੀਏ, ਪੰਦਰਾਂ ਦਿਨ ਬੰਦ ਰਿਹਾ ਤੇ ਚੌਦਾਂ ਕਰੋੜ ਦੇ ਕਰੀਬ ਆਮ ਜਨਤਾ ਦਾ ਟੈਕਸ ਬਚਿਆ।
ਕੀ ਕਹਿਣਾ ਚਾਹੋਗੇ?
ਦੇਖੋ, ਤਾਂ ਜਨਤਾ ਦਾ ਹੀ ਬਚਿਆ, ਸਾਡਾ ਇਕੱਲੇ ਦਾ ਤਾਂ ਨਹੀਂ ਬਚਿਆ। ਹੁਣ ਪਿੰਡਾਂ ਵਾਲੇ ਇੰਨੇ ਅਵੇਅਰ ਹੈ, ਪਿੰਡਾਂ ਵਾਲੇ ਮੈਨੂੰ ਲੱਗਦਾ ਜਿੰਨੇ ਜੋਸ਼ ਨਾਲ ਇਹ ਵਿਚਾਰੇ ਆਪਣੇ ਘਰ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ। ਦੇਖੋ, ਅਸੀਂ ਤਾਂ ਸ਼ਹਿਰਾਂ ਵਾਲੇ ਹਾਂ, ਅਸੀਂ ਤਾਂ ਫਿਰ ਵੀ ਇਹ ਸੋਚਦੇ ਹਾਂ ਵੀ ਚਲੋ ਕਦੀ ਕਦੀ ਅਸੀਂ ਆ ਜਾਂਦੇ ਹਾਂ ਆਪਣੀਆਂ ਸ਼ਕਲਾਂ ਦਿਖਾਣ, ਜਿਵੇਂ ਅਸੀਂ ਅੱਜ ਆ ਗਏ ਹਾਂ। ਮੈਂ ਬੜੀ ਸਪਸ਼ਟ ਕਲੀਅਰ ਗੱਲ ਕਹਿੰਦੀ ਹਾਂ, ਮਤਲਬ ਬਹੁਤ ਸਾਰੇ ਪੰਜਾਬ ਦੇ ਲੋਕ ਆਏ ਹੈ, ਦੂਸਰੇ ਲੋਕ ਵੀ ਆਏ ਹੈ, ਲੇਕਿਨ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ ਲੈ ਕੇ ਨਹੀਂ ਆਏ। ਮੈਨੂੰ ਇਦਾਂ ਲੱਗਦਾ ਉਹਨਾਂ ਦਾ ਵੀ ਸਹਿਯੋਗ ਉਨਾ ਹੀ ਜ਼ਰੂਰੀ ਹੈ। ਇਹ ਟੋਲ ਪਲਾਜ਼ਾ ਇਕੱਲੇ ਕਿਸਾਨਾਂ ਦਾ ਜਾਂ ਇਕੱਲੇ ਯੂਨੀਅਨ, ਟੈਕਸੀ ਯੂਨੀਅਨ ਵਾਲਿਆਂ ਦਾ, ਟਰੱਕ ਯੂਨੀਅਨ ਵਾਲਿਆਂ ਦਾ ਨਹੀਂ ਹੈ, ਇਹ ਸਾਡੇ ਵੀ ਪਰਿਵਾਰਾਂ ਦਾ ਵੀ ਟੋਲ ਪਲਾਜ਼ਾ ਹੈ। ਜਿੰਨਾ ਇਹਨਾਂ ਦਾ ਸਹਿਯੋਗ ਹੈ, ਜਿੰਨਾ ਜਿੰਨਾ ਇਹ ਸਾਡੇ ਲਈ ਐਫਰਟਸ ਕਰਦੇ, ਇਕੱਲੇ ਲਈ ਨਹੀਂ ਲੜ ਰਹੇ, ਸਾਡੇ ਸਾਰੇ ਪੰਜਾਬੀਆਂ ਲਈ ਲੜ ਰਹੇ ਹੈ, ਸਾਡੇ ਸ਼ਹਿਰ ਵਾਸੀਆਂ ਲਈ ਵੀ ਲੜ ਰਹੇ। ਤਾਂ ਸਾਨੂੰ ਸ਼ਹਿਰ ਵਾਸੀਆਂ ਨੂੰ ਵੀ ਉਨਾ ਹੀ ਅਵੇਅਰ ਹੋਣਾ ਚਾਹੀਦਾ ਕਿ ਅੱਗੇ ਵਧੀਏ ਅਸੀਂ, ਤਾਂ ਕਿ ਇਹਨਾਂ ਨਾਲ ਅਸੀਂ ਅੱਗੇ ਇੰਨਾ ਨਹੀਂ ਵਧ ਸਕਦੇ, ਲੇਕਿਨ ਇਹਨਾਂ ਨਾਲ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਨਾ ਹੀ ਸਾਥ ਦਈਏ। ਜੇ ਇਹਨਾਂ ਨੂੰ ਕੁਝ ਹੋਊਗਾ, ਸਾਨੂੰ ਵੀ ਕੱਲ੍ਹ ਨੂੰ ਉਨਾ ਹੀ ਦਰਦ।